ਭਾਈ amritpal singh ਤਾਂ ਫੈਸਲਾ ਕਰ ਚੁੱਕੇ ਨੇ ਕਿ ਉਹ ਚੋਣਾਂ ਲੜ ਰਹੇ ਨੇ, ਹਨਾ? ਭਾਈ ਜਗਤਾਰ ਸਿੰਘ ਹਵਾਰਾ ਦੇ ਮਨ 'ਚ ਕਦੇ ਕਿਉਂ ਨਹੀਂ ਆਇਆ ਕਿ ਉਹ ਚੋਣਾਂ ਲੜਨ? ਤੁਸੀਂ ਕਿਵੇਂ ਦੇਖਦੇ ਹੋ ਭਾਈ amritpal singh ਦਾ ਚੋਣਾਂ ਲੜਨ ਦਾ ਫੈਸਲਾ?
ਦੇਖੋ, ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਗਾ, ਹਨਾ। ਪਹਿਲੀ ਗੱਲ ਤਾਂ ਚੋਣਾਂ ਨੂੰ ਲੜਨੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ, ਠੀਕ ਆ।
ਤਾਂ ਫਿਰ ਤੁਹਾਨੂੰ ਲੱਗਦਾ, ਬਾਈ ਜੀ ਕਹਿੰਦੇ ਕਿ ਨਹੀਂ ਲੜਨੇ ਚਾਹੀਦੀਆਂ ਚੋਣਾਂ, ਪਰ ਜੇ amritpal singh ਜਿੱਤ ਜਾਂਦੇ ਫਿਰ ਆਵਾਜ਼ ਬੁਲੰਦ ਕਰਨਗੇ, ਇਸ ਮੋਰਚੇ ਦੀ ਆਵਾਜ਼ ਬੁਲੰਦ ਕਰਨਗੇ ਪਾਰਲੀਮੈਂਟ ਜਾ ਕੇ?
ਮੋਰਚੇ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਤਾਂ ਪਹਿਲੇ ਦਿਨ ਤੋਂ ਇੱਥੇ ਆ ਕੇ ਖੜਦੇ, ਨਾਲ ਸਟੈਂਡ ਰੱਖਦੇ।
ਸਿਮਰਨਜੀਤ ਮਾਨ ਜਾਂ ਸਰਬਜੀਤ ਸਿੰਘ ਖਾਲਸਾ, ਉਹ ਆਏ ਇੱਥੇ?
ਨਹੀਂ ਭਾਈ ਸਾਹਿਬ, ਕੰਪੇਨ ਦੌਰਾਨ ਕੋਈ ਵੀ ਲੀਡਰ ਨਹੀਂ ਇੱਥੇ ਆਇਆ, ਇੱਕ ਵੀ ਲੀਡਰ ਨਹੀਂ ਇੱਥੇ ਆਇਆ ਕੰਪੇਨ ਦੌਰਾਨ। ਕੋਈ ਕਿਸੇ ਨੇ ਆ ਕੇ ਝੂਠਾ ਦਿਲਾਸਾ ਹੀ ਦਿੱਤਾ ਹੋਵੇ।
ਖਟਕਦੀ ਹੈ ਇਹ ਗੱਲ ਕਿ ਕਾਫੀ ਟੈਂਟਾਂ ਨੂੰ ਤਾਲੇ ਲੱਗੇ ਨੇ, ਉਸ ਕਿਸਮ ਦਾ ਹੰਗਾਰਾ ਨਹੀਂ ਹੈ।
ਮੈਂ ਤਕਰੀਬਨ ਸਾਰੀ ਵੋਟਾਂ ਪੰਜਾਬ ਦੀਆਂ ਦੇਖੀਆਂ ਨੇ ਵੀ ਕੌਣ ਕਿੱਥੇ ਕੀ ਬੋਲਿਆ ਹੈਗਾ। ਅੱਜ ਤੱਕ ਇੱਕ ਵੀ ਬੰਦੇ ਨੇ ਸਟੇਜ ਤੇ ਖੜ ਕੇ ਜਾਂ ਕਿਸੇ ਪੱਤਰਕਾਰ ਕੋਲ ਬੰਦੀ ਸਿੰਘਾਂ ਦਾ ਮੁੱਦਾ ਤਾਂ ਚੱਕਿਆ ਹੀ ਨਹੀਂ ਹੈਗਾ। ਆਪਣੀ ਟੇਕ ਲਾਈ ਹੋਈ ਹੈ ਵੀ ਜੇ ਕਾਂਗਰਸ ਆ ਜਾਂਦੀ ਹੈ ਹਿੰਦੁਸਤਾਨ ਦੇ ਵਿੱਚ, ਹਨਾ, ਬਹੁਮਤ ਨਾਲ ਜਾਂ ਹੋਰ ਖੇਤਰੀ ਪਾਰਟੀਆਂ ਨਾਲ ਰਲ ਕੇ, ਉਸ ਤੋਂ ਸਾਨੂੰ ਥੋੜੀ ਮੋਟੀ ਉਮੀਦ ਹੈਗੀ ਹੈ, ਬੀਜੇਪੀ ਤੋਂ ਬਿਲਕੁਲ ਉਮੀਦ ਨਹੀਂ ਹੈਗੀ।
ਮਰੇ ਵੇ ਜਾਉਂਗੇ, ਜਿਉਂਦੇ ਨਹੀਂ ਜਾਂਦੇ। ਜਾਂ ਫਿਰ ਹਵਾਰਾ ਸਾਹਿਬ ਨੂੰ ਗੈਲ ਲੈ ਕੇ ਜਾਉਂਗੇ। ਠੀਕ ਹੈ, ਇਹ ਮੇਰਾ ਸੁਨੇਹਾ ਦੇ ਦਿਓ ਸਾਰਿਆਂ ਨੂੰ।
ਖਟਕਦੀ ਹੈ ਕਿ ਪੰਥਕ ਲੀਡਰ ਵੀ ਨਹੀਂ ਪਹੁੰਚਦੇ, ਗੱਲ ਖਟਕਦੀ ਹੈ ਮਨ ਦੇ ਵਿੱਚ ਕਿ ਕੌਮੀ ਇਨਸਾਫ ਮੋਰਚੇ 'ਚ ਕਿਉਂ ਨਹੀਂ ਆਏ, ਧੁਰਾ ਬਣ ਸਕਦਾ ਸੀ ਮੋਰਚਾ।
ਗੁੱਸਾ ਤਾਂ ਆਉਂਦਾ ਹੀ ਹੈ, ਹਨਾ, ਵੀ ਜਿਹੜੇ ਆਪਣੇ ਹੀ ਬੰਦੇ ਨੇਗੇ ਉਹੀ ਨਾ ਇੱਥੇ ਆ ਕੇ ਤੁਹਾਨੂੰ ਦਿਲਾਸਾ ਦੇਣ ਜਾਂ ਤੁਹਾਡੇ ਨਾਲ ਕੋਈ ਦੁੱਖ ਸਾਂਝਾ ਹੀ ਨਾ ਕਰਨ, ਤਾਂ ਫਿਰ ਇਹੋ ਜਿਹਾ ਕੀ ਆਪਾਂ ਅੱਗੇ ਉਮੀਦ ਕਰ ਸਕਦੇ ਹਾਂ?
ਉਹਨਾਂ ਨੇ ਐਡੇ ਐਡੀਆਂ ਕੁਰਬਾਨੀਆਂ ਕਰੀਆਂ, 32-32 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ। ਅਸੀਂ ਉਰੇ ਆ ਨਹੀਂ ਸਕਦੇ?
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, 1 ਤਰੀਕ ਨੂੰ ਪੰਜਾਬ ਵਿੱਚ ਵੋਟਾਂ ਨੇ, ਹੁਣ ਪ੍ਰਚਾਰ ਵੀ, ਉਹਦਾ ਸਮਾਂ ਵੀ ਖਤਮ ਹੋ ਚੁੱਕਿਆ। ਤਾਂ ਇਸ ਸਾਰੇ ਕਾਸੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਕੌਮੀ ਇਨਸਾਫ ਮੋਰਚਾ, ਜੋ ਕਿ ਚੰਡੀਗੜ੍ਹ ਦੇ ਮੋਹਾਲੀ ਦੀ ਹੱਦ ਤੇ ਲੱਗਿਆ ਹੋਇਆ, ਜਿੱਥੇ ਕਿ ਸਭ ਤੋਂ ਵੱਡੀ ਮੰਗ ਆ ਕਿ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ। ਇਸ ਮੰਗ ਨੂੰ ਲੈ ਕੇ ਇੱਕ ਪਿਛਲੇ ਲੰਮੇ ਸਮੇਂ ਤੋਂ ਇਹ ਜਿਹੜਾ ਪੱਕਾ ਮੋਰਚਾ ਚੰਡੀਗੜ੍ਹ ਮੋਹਾਲੀ ਦੀ ਹੱਦ ਤੇ ਉਹ ਲੱਗਿਆ ਹੋਇਆ। ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਇੱਥੇ ਮੋਰਚੇ ਦੇ ਵਿੱਚ ਲੋਕ ਪੱਕੇ ਬੈਠੇ ਹੋਏ ਨੇ, ਉਹਨਾਂ ਦੀ ਕੀ ਡਿਮਾਂਡ ਆ, ਇਸ ਲੋਕ ਸਭਾ ਚੋਣਾਂ ਦੇ ਵਿੱਚ ਇਹ ਮਸਲੇ ਕਿੰਨੇ ਕੁ ਉੱਠ ਪਾਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਮੋਰਚਾ ਕਿੰਨਾ ਕੁ ਉੱਭਰ ਪਾਇਆ। ਬਾਈ ਜੀ, ਆਪਣਾ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਭਾਈ, ਮੇਰਾ ਨਾਂ ਹੈਗਾ ਭਾਜੀ ਬਲਜੀਤ ਸਿੰਘ ਭਾਊ, ਤੇ ਮੈਂ ਇੱਥੇ ਜਿਹੜੀ ਮੋਰਚੇ ਦੇ ਵਿੱਚ ਤਾਲਮੇਲ ਕਮੇਟੀ ਮੈਂ ਬਣਾਈ ਸੀਗੀ, ਉਹਦਾ ਮੈਂ ਮੈਂਬਰ ਵੀ ਹਾਂ। ਤੇ ਮੈਂ ਭਾਈ ਜਗਤਾਰ ਸਿੰਘ ਹਵਾਰਾ ਨਾਲ 7-8 ਸਾਲ ਜੇਲ੍ਹ 'ਚ ਵੀ ਰਿਹਾ ਗਾ।
12-13 ਸਾਲ ਟੋਟਲ ਮੇਰੀ ਜੇਲ੍ਹ ਬਣਦੀ ਹੈ ਤੇ ਇੱਕ ਡੇਢ ਪੌਣੇ 2 ਮਹੀਨੇ ਮੈਂ ਪੁਲਿਸ ਤਸ਼ੱਦਦ ਆਪਣੇ ਪਿੰਡ ਦੇ ਵੀ ਸਹਾਇਆ ਹੈਗਾ। ਯਾਨੀ ਕਿ ਉਹ ਸਾਰਾ ਕੁਝ ਤਸ਼ੱਦਦ ਝੱਲਣ ਦੇ ਬਾਵਜੂਦ ਵੀ ਅਸੀਂ ਇੱਥੇ ਡਟੇ ਬੈਠੇ ਹਾਂ। ਮੈਂ 1.5 ਸਾਲ ਹੋ ਗਏ ਮੈਨੂੰ, ਮੈਂ 18 ਜਨਵਰੀ ਇੱਥੇ ਆ ਗਿਆ ਸੀਗਾ ਆਪਣੇ ਇਹ ਪੜਾਅ ਲੈ ਕੇ। ਇਹ ਸਾਡਾ ਲੱਖੋਵਾਲ ਯੂਨੀਅਨ ਦਾ ਉਹ ਹੈ। ਅਸੀਂ ਕੋਈ ਮੋਰਚੇ ਨਾਲ ਕੋਈ ਨਾ ਇਹ ਤੋਂ ਪੰਜੀ ਲਈ ਹੈ ਮੋਰਚਿਆਂ ਤੋਂ, ਨਾ ਅਸੀਂ ਮੋਰਚਿਆਂ ਤੋਂ ਕੁਛ ਇਹਨਾਂ ਨੂੰ ਕੋਈ ਡਿਮਾਂਡ ਪਾਈ ਹੈ। ਇਹ ਅਸੀਂ ਆਪਣੇ ਤੌਰ ਤੇ ਕਰਦੇ ਹਾਂ। ਸੋ ਬੈਠੇ ਹਾਂ, ਕੋਈ ਗੱਲ ਨਹੀਂ, ਤੇ ਜਦੋਂ ਰਿਹਾਈ ਹੋਊਗੀ ਸਿੰਘਾਂ ਦੀ, ਬਹੁਤ ਚੜ੍ਹਦੀ ਕਲਾ ਵਾਲੀ ਗੱਲ ਹੈ ਜੀ।
ਅੱਛਾ ਬਾਈ ਜੀ, ਲੋਕ ਸਭਾ ਚੋਣਾਂ ਕਾਫੀ ਗੇੜ 'ਚ ਹੋ ਗਈਆਂ, ਕਾਫੀ ਚੋਣ ਪ੍ਰਚਾਰ ਵੀ ਖਤਮ ਹੋ ਗਿਆ, ਚਲੋ ਮਾਹੌਲ ਤਾਂ ਪੂਰਾ ਬਣਿਆ ਹੋਇਆ ਚੋਣਾਂ ਦਾ।
ਹਾਂਜੀ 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 ਹਾਂ, ਬਿਲਕੁਲ ਜੀ।
ਇਸ ਚੋਣਾਂ ਦੇ ਮਾਹੌਲ 'ਚ ਤੁਹਾਨੂੰ ਲੱਗਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਹ ਕੋਈ ਕੇਂਦਰੀ ਬਿੰਦੂ ਬਣ ਸਕਿਆ, ਉਹ ਤੇ ਕੈਂਡੀਡੇਟਾਂ ਨੇ ਜਾਂ ਸਾਰੀ ਪਾਰਟੀਆਂ ਦੇ ਵੱਖ-ਵੱਖ ਲੋਕਾਂ ਨੇ ਕੋਈ ਉਭਾਰਨ ਦੀ ਕੋਸ਼ਿਸ਼ ਕੀਤੀ?
ਨਹੀਂ ਭਾਜੀ, ਬਿਲਕੁਲ ਨਹੀਂ। ਦੇਖੋ, ਅਸੀਂ ਸਾਰੀ ਖੁਦ ਮੈਂ ਇੱਕ MA ਪੜ੍ਹਿਆ ਹੋਇਆ ਹੈਗਾ, ਮੈਂ ਤਕਰੀਬਨ ਸਾਰੀ ਵੋਟਾਂ ਪੰਜਾਬ ਦੀਆਂ ਦੇਖੀਆਂ ਨੇ ਵੀ ਕੌਣ ਕਿੱਥੇ ਕੀ ਬੋਲਿਆ ਹੈਗਾ। ਅੱਜ ਤੱਕ ਇੱਕ ਵੀ ਬੰਦੇ ਨੇ ਸਟੇਜ ਤੇ ਖੜ ਕੇ ਜਾਂ ਕਿਸੇ ਪੱਤਰਕਾਰ ਕੋਲ ਬੰਦੀ ਸਿੰਘਾਂ ਦਾ ਮੁੱਦਾ ਤਾਂ ਚੱਕਿਆ ਹੀ ਨਹੀਂ ਹੈਗਾ। ਸਿਰਫ ਇੱਕ ਅਕਾਲੀ ਦਲ ਵਾਲੇ ਚੱਕਦੇ ਨੇ, ਉਹਨਾਂ ਨੂੰ ਪਤਾ ਵੀ ਸਾਡੀ ਹੁਣ ਬੇੜੀ ਡੁੱਬਦੀ ਜਾ ਰਹੀ ਹੈ, ਵੀ ਸਾਨੂੰ ਇੱਕ ਇਹ ਤਿਣਕੇ ਨੂੰ ਡੁੱਬਦੇ ਦਾ ਸਹਾਰਾ ਹੈਗਾ। ਉਹ ਬੰਦੀ ਸਿੰਘਾਂ ਦੀ ਜ਼ਰੂਰ ਗੱਲ ਕਰਦੇ ਨੇਗੇ, ਪਰ ਹੁਣ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਕਿ ਉਹਦੇ ਉਹਨਾਂ ਨੇ 10 ਸਾਲ ਸਰਕਾਰ ਪਹਿਲਾਂ ਰਹੀ ਹੈ, ਪਹਿਲਾਂ ਸਰਕਾਰ 10 ਸਾਲ ਰਹਿਣ ਦੇ ਬਾਵਜੂਦ ਵੀ ਇਹਨਾਂ ਨੇ ਕਿਸੇ ਤਰ੍ਹਾਂ ਦਾ ਆਪਣਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਾ ਤਾਂ ਇਹਨਾਂ ਨੂੰ ਕਿਸੇ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਹੈ, ਨਾ ਹੀ ਕਿਸੇ ਨੂੰ ਪਰੋਲ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹਨਾਂ ਦਾ ਉਹ ਹੈ ਵੀ ਇਹਨਾਂ ਤੇ ਵਿਸ਼ਵਾਸ ਕਰਨਾ ਤਾਂ ਬਹੁਤ, ਮਤਲਬ ਕੀ ਕਹਿਣ ਦਾ ਮਤਲਬ, ਵਿਸ਼ਵਾਸ ਕਰਿਆ ਨਹੀਂ ਜਾ ਸਕਦਾ। ਹਾਂਜੀ ਹਾਂਜੀ।
ਜਿਵੇਂ ਇਸ ਸਮੇਂ ਦੇ ਵਿੱਚ ਚੋਣ ਦੀਆਂ ਰੈਲੀਆਂ ਵੀ ਹੋਈਆਂ, ਲੋਕ ਘਰਾਂ ਘਰਾਂ ਤੱਕ ਗਏ, ਕੋਈ ਲੀਡਰ, ਕੋਈ ਪਾਰਟੀ ਦੇ ਲੀਡਰ ਇੱਥੇ ਪਹੁੰਚੇ, ਕਿਸੇ ਵੀ ਪਾਰਟੀ ਦੇ, ਕਾਂਗਰਸ ਦੇ, ਅਕਾਲੀ ਦਲ ਦੇ, ਸਿਮਰਜੀਤ ਮਾਨ ਧੜੇ ਦੇ, ਅਕਾਲੀ ਦਲ ਬਾਦਲ ਦੇ, ਕਿ ਇੱਥੇ ਆ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੋਵੇ, ਤੁਹਾਡੇ ਨਾਲ ਇੱਥੇ ਜਿਹੜੇ ਸਾਰੇ ਬੈਠੇ ਨੇ ਮੋਰਚੇ ਨਾਲ ਮੁਲਾਕਾਤ ਕਰੀ ਹੋਵੇ?
ਨਹੀਂ, ਦੇਖੋ, ਇੱਥੇ ਕੋਈ ਵੀ ਕਿਸੇ ਪਾਰਟੀ ਦਾ ਲੀਡਰ ਆਇਆ ਨਹੀਂਗਾ, ਨਾ ਹੀ ਕਿਸੇ ਨੇ ਆ ਕੇ ਸਾਡੇ ਨਾਲ ਦੁੱਖ ਸਾਂਝਾ ਕੀਤਾ ਵੀ ਕੋਈ ਗੱਲ ਨਹੀਂ, ਸਾਡੀ ਪਾਰਟੀ ਆ ਜਾਣ ਦੋ, ਅਸੀਂ ਤੁਹਾਡਾ ਐਂ ਕਰਾਂਗੇ, ਉਹ ਕਰਾਂਗੇ, ਹਨਾ। ਕੋਈ ਵੀ ਨਹੀਂ ਆਇਆ ਹੈਗਾ। ਇੱਕ ਅਕਾਲੀ ਦਲ ਮਾਨ ਦਾ ਸਾਡਾ ਲਖਵਿੰਦਰ ਸਿੰਘ ਕੋਟਲਾ ਭਾਈ ਤੋਂ ਹੈ, ਤੇ ਉਹ ਸਾਡਾ ਭਰਾ ਹੈਗਾ। ਪਿੱਛੇ ਜੇ ਉਹਨੇ ਰੋਡ ਮਾਰਚ ਕੀਤਾ ਸੀਗਾ ਚੰਡੀਗੜ੍ਹ ਤੋਂ, ਤੇ ਉਹਦੇ ਨਾਲ ਗਏ ਵੀ ਹੈ ਅਸੀਂ। ਸੋ ਅਕਾਲੀ ਦਲ ਮਾਨ ਤੋਂ ਜਿਹੜੇ ਉਮੀਦਵਾਰ ਕੈਂਡੀਡੇਟ ਹੈਗੇ ਨੇ, ਜਿਵੇਂ ਸਰਬਜੀਤ ਸਿੰਘ ਹੋ ਗਿਆ, ਮਾਨ ਸਾਹਿਬ ਆਪ ਹੋ ਗਏ, ਖਡੂਰ ਸਾਹਿਬ ਤੋਂ ਹੋ ਗਿਆ ਤੇ ਬਠਿੰਡੇ ਤੋਂ ਹੋ ਗਿਆ, ਇਹਨਾਂ ਤੋਂ ਉਮੀਦ ਹੈ ਵੀ ਜੇ ਇਹ ਜਿੱਤ ਜਾਣ ਤਾਂ ਸਾਡੀ ਆਵਾਜ਼ ਇਹ ਉੱਪਰ ਚੱਕ ਸਕਦੇ ਨੇਗੇ। ਨਹੀਂ, ਸਾਨੂੰ ਹੋਰ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ।
ਕੰਪੇਨ ਦੌਰਾਨ ਉਹ ਆਏ ਹੋਣਗੇ, ਸਿਮਰਜੀਤ ਮਾਨ ਜਾਂ ਸਰਬਜੀਤ ਸਿੰਘ ਖਾਲਸਾ, ਉਹ ਆਏ ਇੱਥੇ?
ਨਹੀਂ ਭਾਈ ਸਾਹਿਬ, ਕੰਪੇਨ ਦੌਰਾਨ ਕੋਈ ਵੀ ਲੀਡਰ ਨਹੀਂ ਇੱਥੇ ਆਇਆ, ਇੱਕ ਵੀ ਲੀਡਰ ਨਹੀਂ ਇੱਥੇ ਆਇਆ ਕੰਪੇਨ ਦੌਰਾਨ। ਕੋਈ ਕਿਸੇ ਨੇ ਆ ਕੇ ਝੂਠਾ ਦਿਲਾਸਾ ਹੀ ਦਿੱਤਾ ਹੋਵੇ ਵੀ ਕੋਈ ਗੱਲ ਨਹੀਂ, ਤੁਸੀਂ ਬੈਠੇ ਹੋ, ਡਟੇ ਰਹੋ, ਕੋਈ ਗੱਲ ਨਹੀਂ, ਅਸੀਂ ਹੈਗੇ ਆ, ਹਨਾ, ਵੀ ਸਾਡੀ ਸਰਕਾਰ ਆਉਣ ਦਿਓ ਜਾਂ ਸਾਨੂੰ ਉੱਪਰ ਮੈਂਬਰ ਆਫ ਪਾਰਲੀਮੈਂਟ ਚੁਣ ਕੇ ਭੇਜੋ, ਅਸੀਂ ਇਹ ਮੁੱਦੇ ਚੱਕਾਂਗੇ। ਕੋਈ ਵੀ ਨਹੀਂ ਆਇਆ ਹੈਗਾ।
ਖਟਕਦੀ ਆ ਕਿ ਪੰਥਕ ਲੀਡਰ ਵੀ ਨਹੀਂ ਪਹੁੰਚਦੇ, ਗੱਲ ਖਟਕਦੀ ਆ ਮਨ ਦੇ ਵਿੱਚ ਕਿ ਕੌਮੀ ਇਨਸਾਫ਼ ਮੋਰਚੇ 'ਚ ਕਿਉਂ ਨਹੀਂ ਆਏ, ਧੁਰਾ ਬਣ ਸਕਦਾ ਸੀ ਮੋਰਚਾ।
ਬਿਲਕੁਲ ਖੜਕਦੀ ਹੈ ਭਾਈ ਸਾਹਿਬ। ਦੇਖੋ, ਗੁੱਸਾ ਤਾਂ ਆਉਂਦਾ ਹੀ ਹੈ ਹਨਾ, ਵੀ ਜਿਹੜੇ ਆਪਣੇ ਹੀ ਬੰਦੇ ਨੇਗੇ ਉਹੀ ਨਾ ਇੱਥੇ ਆ ਕੇ ਤੁਹਾਨੂੰ ਦਿਲਾਸਾ ਦੇਣ ਜਾਂ ਤੁਹਾਡੇ ਨਾਲ ਕੋਈ ਦੁੱਖ ਸਾਂਝਾ ਹੀ ਨਾ ਕਰਨ, ਤਾਂ ਫਿਰ ਇਹੋ ਜਿਹਾ ਕੀ ਆਪਾਂ ਅੱਗੇ ਉਮੀਦ ਕਰ ਸਕਦੇ ਹੈਗਾ ਹਨਾ। ਸੋ ਕਹਿਣ ਦਾ ਮਤਲਬ ਇਹਦਾ ਨਾ ਮਾਤਰ ਗੱਲਾਂ ਨੇਗੀਆਂ। ਸੋ ਨਾ ਕੋਈ ਵੀ ਲੀਡਰ, ਮੈਂ ਕਹਿੰਦਾ ਨਾ ਕਾਂਗਰਸ ਵਾਲਾ, ਨਾ ਕੋਈ ਬੀਜੇਪੀ ਵਾਲਾ, ਬੀਜੇਪੀ ਵਾਲਿਆਂ ਦਾ ਆਉਣਾ ਕੀ ਹੈ, ਠੀਕ ਹੈ ਜੀ, ਨਾ ਹੀ ਕੋਈ ਆਪ ਵਾਲਾ, ਨਾ ਹੀ ਕੋਈ ਹੋਰ ਕਿਸੇ ਪਾਰਟੀ ਦਾ ਕੋਈ ਵੀ ਬੰਦਾ ਨਹੀਂ ਇੱਥੇ ਆਇਆ ਇੱਕ ਵੀ, ਵੀ ਜਿਹੜਾ ਖੜਾ ਹੋਵੇ ਵੀ ਇੱਥੇ ਆਇਆ ਹੋਵੇ। ਕੋਈ ਵੀ ਬੰਦਾ ਨਹੀਂ ਇੱਥੇ ਆਇਆ ਇੱਕ ਵੀ, ਵੀ ਜਿਹੜਾ ਖੜਾ ਹੋਵੇ ਵੀ ਇੱਥੇ ਆਇਆ ਹੋਵੇ।
ਚਲੋ ਆਪਾਂ ਹੋਰ ਵੀ ਕਰਾਂਗੇ ਜੀ ਗੱਲਬਾਤ।
ਹਾਂਜੀ।
ਬਾਈ ਜੀ, ਤੁਸੀਂ ਥੋੜਾ ਜਿਹਾ ਆ ਜਾਓ ਅੱਗੇ, ਆ ਜਾਓ, ਆਪਾਂ ਕਰਦੇ ਹਾਂ ਗੱਲ। ਤੁਹਾਡਾ ਕੀ ਨਾਮ ਹੈ ਜੀ, ਕਿੱਥੋਂ ਆਏ ਤੁਸੀਂ?
ਮੇਰਾ ਐਡਵੋਕੇਟ ਰਮਨਦੀਪ ਸਿੰਘ ਗਿੱਲ ਨਾਮ ਹੈ ਜੀ, ਮੈਂ ਇੱਥੋਂ ਮੋਹਾਲੀ ਲੋਕਲ ਹੀ ਹਾਂ।
ਠੀਕ ਹੈ।
ਹਾਂਜੀ।
ਜਿਵੇਂ ਬਾਈ ਜੀ ਦੱਸ ਰਹੇ ਸੀਗੇ, ਤੁਸੀਂ ਲੀਗਲ ਐਡਵਾਈਜ਼ਰ ਹੋ ਕੌਮੀ ਮੋਰਚੇ ਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ
ਮੈਂ ਬੇਸਿਕਲੀ ਮੁਲਾਕਾਤੀ ਵੀ ਹਾਂ ਤੇ ਵਕੀਲ ਵੀ ਹਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦਾ।
ਅੱਛਾ ਅੱਛਾ, ਜਗਤਾਰ ਸਿੰਘ ਹਵਾਰਾ ਜੀ ਨਾਲ ਇਸ ਪਿਛਲੇ ਸਮੇਂ ਦੌਰਾਨ ਇਸ ਮਹੀਨੇ 'ਚ ਮੁਲਾਕਾਤ ਹੋਈ ਤੁਹਾਡੀ?
ਹਾਂਜੀ, ਮੈਂ ਪਰਸੋਂ ਹੀ ਮੁਲਾਕਾਤ ਪਾ ਕੇ ਆਇਆ ਜੀ ਉਹਨਾਂ ਦੀ।
ਅੱਛਾ, ਤੁਸੀਂ ਪਰਸੋਂ ਮੁਲਾਕਾਤ।
ਹਾਂਜੀ ਹਾਂ।
ਅੱਛਾ, ਚੋਣਾਂ ਦਾ ਮਾਹੌਲ ਆ, ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਹਵਾਰਾ ਕੀ ਸੋਚ ਰਹੇ ਨੇ ਚੋਣਾਂ ਦੇ ਮਾਹੌਲ ਬਾਰੇ, ਉਹ ਕੀ ਸੋਚਦੇ ਨੇ?
ਵੈਸੇ ਤਾਂ ਪੰਥਕ ਤੌਰ ਤੇ ਜੇ ਵਿਚਰੀਏ ਤਾਂ ਮੇਰਾ ਖਿਆਲ ਸਭ ਤੋਂ ਵੱਡਾ ਜੇ ਕੋਈ ਦਰਦ ਰੱਖਦਾ ਤਾਂ ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਹੈ। ਕੌਮ ਦਾ ਇੱਕ ਬ੍ਰਾਂਡ ਐਂਬੈਸਡਰ ਹੈ ਉਹ, ਸਾਡੇ ਕੋਲੇ ਇੱਕ ਹੀਰਾ ਹੈ ਜਿਹੜਾ ਪੰਥ ਨੇ ਹਜੇ ਤੱਕ ਚੰਗੀ ਤਰ੍ਹਾਂ ਸਾਂਭਿਆ ਨਹੀਂ। ਉਹ ਅੱਜ ਵੀ ਉਹੀ ਸੁਹਿਰਦ ਹੈ, ਉਹਦੀ ਜਿਹੜੀ ਢਾਲ ਹੈ ਪੰਥ ਨੂੰ ਬਚਾਉਣ ਲਈ ਅੱਜ ਵੀ ਉੱਥੇ ਹੀ ਖੜੀ ਹੈ। ਉਹਨਾਂ ਦਾ ਜਿਹੜਾ ਬਹੁਤਾ ਕੌਮੀ ਇਨਸਾਫ਼ ਮੋਰਚਾ ਜਿਹੜਾ, ਉਹਨਾਂ ਦੀ ਜਿਹੜੀ ਸਾਰੀ ਜਿਹੜੀ ਸਪੋਰਟ ਸੀਗੀ ਬੇਸਿਕਲੀ ਮੋਰਚੇ ਨੂੰ ਲੈ ਕੇ ਹਮੇਸ਼ਾ ਚੜ੍ਹਦੀ ਕਲਾ ਰੱਖਣ ਦੀ ਸੀਗੀ ਕੋਸ਼ਿਸ਼ ਹਮੇਸ਼ਾ। ਉਹਨਾਂ ਦਾ ਇਲੈਕਸ਼ਨਾਂ ਵੱਲ ਜ਼ਿਆਦਾ ਕਦੇ ਧਿਆਨ ਨਹੀਂ ਗਿਆ ਇਦਾਂ ਦਾ। ਉਹਨਾਂ ਨੂੰ ਹਮੇਸ਼ਾ
ਮੇਰਾ ਇਹੀ ਸਵਾਲ ਹੋਣਾ ਸੀਗਾ, ਭਾਈ amritpal singh ਤਾਂ ਫੈਸਲਾ ਕਰ ਚੁੱਕੇ ਨੇ ਕਿ ਉਹ ਚੋਣਾਂ ਲੜ ਰਹੇ ਨੇ, ਹਨਾ, khadoor sahib ਤੋਂ ਚੋਣਾਂ ਲੜ ਰਹੇ ਨੇ। ਭਾਈ ਜਗਤਾਰ ਸਿੰਘ ਹਵਾਰਾ ਦੇ ਮਨ 'ਚ ਕਦੇ ਕਿਉਂ ਨਹੀਂ ਆਇਆ ਕਿ ਉਹ ਚੋਣਾਂ ਲੜਨ?
ਪੋਲੀਟੀਕਲ ਮੁੱਦਾ ਜਿਹੜਾ ਉਹ ਹਮੇਸ਼ਾ ਉਹਨਾਂ ਨੂੰ ਉਹਨਾਂ ਨੇ ਪੰਥ ਤੋਂ ਪਿੱਛੇ ਹੀ ਰੱਖਿਆ। ਜਿੱਥੇ ਪੰਥਕ ਮਸਲੇ ਉੱਠਦੇ ਨੇ ਉੱਥੇ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਉਹਨਾਂ ਨੂੰ ਪੋਲੀਟੀਕਲ ਜ਼ਿਆਦਾ ਕੋਈ ਇਹਨਾਂ ਨਾਲ ਮਤਲਬ ਨਹੀਂ ਹੈਗਾ ਚੀਜ਼ਾਂ ਨਾਲ।
ਜੇ ਆਪਾਂ ਇੱਕ ਕੰਪੈਰੀਜ਼ਨ ਕਰਨਾ ਹੋਵੇ, ਭਾਈ amritpal singh ਦਾ ਫੈਸਲਾ ਤੁਸੀਂ ਕਿਵੇਂ ਦੇਖਦੇ ਹੋ? ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਭਾਈ amritpal singh ਦਾ ਚੋਣਾਂ ਲੜਨ ਦਾ ਫੈਸਲਾ?
ਦੇਖੋ, ਇਹ ਤਾਂ ਉਹਨਾਂ ਤੇ ਡਿਪੈਂਡ ਕਰਦਾ ਗਾ ਹਨਾ। ਪਹਿਲੀ ਗੱਲ ਤਾਂ ਚੋਣਾਂ ਨੂੰ ਲੜਨੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ, ਠੀਕ ਹੈ ਨਾ। ਜਦੋਂ ਆਪਾਂ ਇੱਕ ਵੱਖਵਾਦ ਦੀਆਂ ਗੱਲਾਂ ਕਰਦੇ ਨੇਗੇ, ਫਿਰ ਆਪਾਂ ਇੱਕ ਉਸੇ ਸੰਵਿਧਾਨ ਦੇ ਤਹਿਤ ਆਪਾਂ ਚੋਣ ਲੜ ਰਹੇ ਹਾਂ। ਸੋ ਮੇਰੇ ਤਾਂ ਇਹ ਕਹਿਣੇ ਤੋਂ ਬਾਹਰ ਹੈ ਵੀ ਉਹਨੂੰ ਚੋਣਾਂ ਲੜਨੀਆਂ ਨਹੀਂ ਚਾਹੀਦੀਆਂ ਸੀਗੀਆਂ ਹਨਾ। ਹੋਰ ਵੀ ਬਥੇਰੇ ਉਹ ਤਰੀਕੇ ਹੈਗੇ ਸੀਗੇ।
ਅੱਛਾ, ਵਕੀਲ ਸਾਹਿਬ, ਤੁਸੀਂ ਦੱਸੋ, ਜੇ amritpal singh ਜਿੱਤ ਜਾਂਦੇ ਆ ਤਾਂ ਫਿਰ ਤੁਹਾਨੂੰ ਲੱਗਦਾ, ਬਾਈ ਜੀ ਕਹਿੰਦੇ ਕਿ ਨਹੀਂ ਲੜਨੇ ਚਾਹੀਦੀਆਂ ਚੋਣਾਂ, ਪਰ ਜੇ amritpal singh ਜਿੱਤ ਜਾਂਦੇ ਆ ਫਿਰ ਆਵਾਜ਼ ਬੁਲੰਦ ਕਰਨਗੇ, ਇਸ ਮੋਰਚੇ ਦੀ ਆਵਾਜ਼ ਬੁਲੰਦ ਕਰਨਗੇ ਪਾਰਲੀਮੈਂਟ ਜਾ ਕੇ?
ਮੋਰਚੇ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਤਾਂ ਪਹਿਲੇ ਦਿਨ ਤੋਂ ਇੱਥੇ ਆ ਕੇ ਖੜਦੇ, ਨਾਲ ਸਟੈਂਡ ਰੱਖਦੇ ਤੇ ਮੋਰਚੇ ਨਾਲ ਢਾਲ ਬਣ ਕੇ ਸਰਕਾਰ ਦੇ ਅਗੇਂਸਟ ਖੜਦੇ। ਜਦੋਂ ਅੰਦਰ ਹੋਏ ਆ ਉਦੋਂ ਇਹ ਮਸਲੇ ਕਿਉਂ ਉੱਠੇ ਆ? ਪਹਿਲਾਂ ਇਹ ਸੋਚ ਰਣਨੀਤੀ ਕਿਉਂ ਨਹੀਂ ਬਣਾਈ ਗਈ?
ਅੱਛਾ, ਠੀਕ ਹੈ। ਤੇ ਬਾਈ ਜੀ, ਫਿਰ ਜਦੋਂ ਹੁਣ ਆਪਾਂ ਦੇਖਦੇ ਹਾਂ ਕਿ ਬੀਜੇਪੀ ਦੀ ਗਵਰਨਮੈਂਟ ਹੈ ਨਾ, ਉਹ 10 ਸਾਲ ਤੋਂ ਰਹੀ ਆ, ਹੁਣ ਥੋੜਾ ਜਿਹਾ ਚੋਣਾਂ ਲਗਭਗ ਖਤਮ ਹੋ ਗਈਆਂ ਨੇ, ਆਪਣੇ ਸਾਹਮਣੇ ਇੱਕ ਆਈਡੀਆ ਤਾਂ ਆ ਜਾਂਦਾ ਕਿ ਯਾਰ ਆਹ ਸਰਕਾਰ ਵਾਪਸੀ ਕਰ ਸਕਦੀ ਆ, ਮੋਦੀ ਸਰਕਾਰ ਦੀ ਵਾਪਸੀ ਹੁੰਦੀ ਲੱਗਦੀ ਆ।
ਹਾਂ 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 ਹੂੰ
ਪਰ ਜੇ ਮੋਦੀ ਸਰਕਾਰ ਦੀ ਵਾਪਸੀ ਹੁੰਦੀ ਆ 4 ਜੂਨ ਨੂੰ, ਫਿਰ ਬੰਦੀ ਸਿੰਘਾਂ ਦੇ ਮਸਲੇ ਦਾ ਕੀ ਬਣੂਗਾ? ਕੌਮ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਦੁਬਾਰਾ ਤੋਂ ਫਿਰ ਕਮਰ ਕੱਸਣੀ ਪੈਣੀ ਹੈ।
ਬਿਲਕੁਲ ਕੱਸਣੀ ਪੈਣੀ ਹੈ ਭਾਈ ਸਾਹਿਬ। ਦੇਖੋ, ਬੀਜੇਪੀ ਤੋਂ ਤਾਂ ਉਮੀਦ ਤੁਸੀਂ ਭੁੱਲੇ ਜਾਓ ਵੀ ਇਹ ਕਿਸੇ ਤਰ੍ਹਾਂ ਦਾ ਤੁਹਾਨੂੰ ਸਾਥ ਦੇ ਦੇਣਗੇ। ਇਹਨਾਂ ਦੇ ਅਮਿਤ ਸ਼ਾਹ ਜੀ ਨੇ, ਉਹਨਾਂ ਨੇ ਸਪਸ਼ਟ ਬਿਆਨ ਦਿੱਤਾ ਹੈਗਾ ਵੀ ਮੈਂ ਰਵਨੀਤ ਸਿੰਘ ਬਿੱਟੂ, ਜਿਹੜੇ ਕਿ ਪਹਿਲਾਂ ਬੀਜੇਪੀ ਦੇ ਵਿੱਚ ਸੀਗੇ, ਹੁਣ ਸਾਡੇ 'ਚ ਆ ਗਏ, ਵੀ ਉਹਨਾਂ ਕੇ ਦਾਦੇ ਦੇ ਜਿਹੜੇ ਕਾਤਲ ਨੇ, ਵੀ ਮੈਂ ਉਹਨੂੰ ਕਿਸੇ ਵੀ ਹਿੱਲੇ ਮਾਫ ਨਹੀਂ ਕਰ ਸਕਦਾ। ਉਹਨਾਂ ਦਾ ਸਪਸ਼ਟ ਬਿਆਨ ਹੈ। ਸੋ ਉਹਨਾਂ ਤੋਂ ਆਪਾਂ ਕੀ ਉਮੀਦ ਕਰ ਸਕਦੇ ਹਾਂ? ਸੋ ਅਸੀਂ ਤਾਂ ਹੁਣ ਇਹੀ ਆਪਣੀ ਟੇਕ ਲਾਈ ਹੋਈ ਹੈ ਵੀ ਜੇ ਕਾਂਗਰਸ ਆ ਜਾਂਦੀ ਹੈ ਹਿੰਦੁਸਤਾਨ ਦੇ ਵਿੱਚ, ਹਨਾ, ਬਹੁਮਤ ਨਾਲ ਜਾਂ ਹੋਰ ਖੇਤਰੀ ਪਾਰਟੀਆਂ ਨਾਲ ਰਲ ਕੇ, ਉਸ ਤੋਂ ਸਾਨੂੰ ਥੋੜੀ ਮੋਟੀ ਉਮੀਦ ਹੈਗੀ ਹੈ। ਬੀਜੇਪੀ ਤੋਂ ਬਿਲਕੁਲ ਉਮੀਦ ਨਹੀਂ ਹੈਗੀ ਸਾਨੂੰ।
ਅੱਛਾ, ਤੁਹਾਨੂੰ ਕਾਂਗਰਸ ਤੋਂ ਥੋੜੀ ਉਮੀਦ ਲੱਗਦੀ ਆ ਕਿ ਉਹ ਬੰਦੀ ਸਿੰਘਾਂ ਦੀ ਗੱਲ ਕਰ ਸਕਦੇ ਰਿਹਾਈ ਦੀ?
ਥੋੜੀ ਹਾਂ, ਉਹ ਕਰ ਸਕਦੇ ਨੇ, ਰਿਹਾਈ ਦੀ ਕਰ ਸਕਦੇ ਨੇ, ਬਾਕੀ ਬੀਜੇਪੀ ਤੋਂ ਮੁਸ਼ਕਲ ਹੈ ਭਾਜੀ। ਹਾਂਜੀ ਹਾਂਜੀ।
ਬੀਜੇਪੀ ਤੇ ਯਾਨੀ ਕਿ ਕੱਟੜ ਵਿਰੋਧੀ ਹੈ ਇਸ ਗੱਲ ਦੀ।
ਉਹ ਤਾਂ ਕੱਟੜ ਵਿਰੋਧੀ ਨੇ, ਉਹ ਤਾਂ ਪਹਿਲਾਂ ਸਪਸ਼ਟ ਕਹਿੰਦਾ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਹਿਤਾ ਵੀ ਮੈਂ ਬਿਲਕੁਲ ਨਹੀਂ ਇਹਨਾਂ ਨੂੰ ਮਾਫੀ ਦੇ ਸਕਦਾ। ਸੋ ਜਦੋਂ ਕਿ ਕਹਿਣ ਦਾ ਮਤਲਬ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਕੇਸ 'ਚ ਉਹਨਾਂ ਨੇ ਪਿੱਛੇ ਜੇ ਲੋਕ ਸਭਾ 'ਚ ਬੋਲੇ ਦਿੱਤਾ ਸੀਗਾ, ਹਰਸਿਮਰਤ ਕੌਰ ਬਾਦਲ ਨੇ ਕਿਤੇ ਰਿਟ ਪਾਈ ਸੀਗੀ ਵੀ ਉਹਨਾਂ ਨੂੰ ਮਾਫ ਕੀਤਾ ਜਾਵੇ। ਉਹਨਾਂ ਨੂੰ ਪੈ ਗਿਆ ਸੀ ਵੀ ਜਦੋਂ ਉਹ ਆਪ ਨਹੀਂ ਖੁਦ ਮਾਫੀ ਮੰਗ ਰਹੇ, ਤੂੰ ਕੌਣ ਹੁੰਦਾ ਜੀ ਮਾਫੀ ਮੰਗਣ ਵਾਲੀ, ਹੈ ਨਾ? ਉੱਥੇ ਤੁਸੀਂ ਸਪਸ਼ਟ ਕਰ ਸਕਦੇ ਹੋ ਵੀ ਇਹ ਆਪਣੇ ਖਿਲਾਫ ਨੇ, ਵੀ ਇਹ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਨਿਆਂ ਨਹੀਂ ਦੇਣਗੇ।
ਠੀਕ ਹੈ, ਆਪਾਂ ਇੱਥੇ ਹੋਰ ਵੀ ਗੱਲਬਾਤ ਕਰਾਂਗੇ।
ਹਾਂਜੀ।
ਬਾਈ ਜੀ, ਕੀ ਨਾਂ, ਕਿਹੜਾ ਪਿੰਡ ਆ?
ਮੇਰਾ ਨਾਮ ਹੈ ਬਲਵਿੰਦਰ ਸਿੰਘ ਕਾਲਾ, ਝਾੜ ਸਾਹਿਬ ਤੋਂ।
ਅੱਛਾ ਅੱਛਾ ਜੀ। ਅੱਛਾ ਬਾਈ ਜੀ, ਹੁਣ ਆਪਾਂ ਦੇਖ ਰਹੇ ਹਾਂ ਕਿ amritpal singh khadoor sahib ਤੋਂ ਕੈਂਡੀਡੇਟ ਨੇ, ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਕਾਫੀ ਵੇਵ ਬਣ ਰਹੀ ਹੈ। ਚੰਗਾ ਸੰਕੇਤ ਮੰਨਦੇ ਹੋ ਕਿ ਇਦਾਂ ਪੰਥਕ ਲੀਡਰ ਜਿਹੜੇ ਆ ਉਹ ਖੜੇ ਹੋਏ ਆ ਚੋਣਾਂ ਦੇ ਵਿੱਚ ਤੇ ਕੌਮੀ ਇਨਸਾਫ਼ ਮੋਰਚੇ ਦੀ ਫਿਰ ਗੱਲ ਕਰਨਗੇ ਕੱਲ ਨੂੰ?
ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਜਿਹੜੇ ਬੇਟੇ ਆ ਸਰਬਜੀਤ ਸਿੰਘ, ਉਹਨਾਂ ਦੀ ਮਦਦ 'ਚ ਵੀ ਗਏ ਤੇ ਕੱਲ।
ਅੱਛਾ ਜੀ,
ਉਹਨਾਂ ਦੀ ਮਦਦ ਕਰਕੇ ਆਏ ਜੀ ਕੱਲ, ਉਹਨਾਂ ਦੇ ਕੰਨੀ ਗਏ ਤੇ ਉਹਨਾਂ ਦੇ ਬੋਲ ਕੇ ਆਏ।
ਅੱਛਾ, ਫਰੀਦਕੋਟ ਗਏ ਤੁਸੀਂ?
ਹਾਂਜੀ, ਗਏ ਤੇ ਉਸ ਇਲਾਕੇ ਜਾ ਕੇ ਆਏ ਆ।
ਅੱਛਾ ਅੱਛਾ, ਕਿਹੜੇ ਕਿਹੜੇ ਪਿੰਡਾਂ 'ਚ ਆਏ ਫਿਰ ਉੱਥੇ?
ਪਿੰਡ ਤਾਂ ਹੁਣ ਜਿੱਥੇ ਇੱਕ ਦਾ ਸਰਸੇ ਵਾਲਾ ਡੇਰਾ, ਉਹਦਾ ਲਾਗ ਪਰੇ ਉਹਨੂੰ ਕਿਆ ਕਹਿੰਦੇ ਪਿੰਡ ਨੂੰ?
ਸਲਾਬਤਪੁਰਾ। ਅੱਛਾ ਅੱਛਾ,
ਹਾਂ, ਇੱਕ ਜਿੱਥੇ ਜਫਰਨਾਮਾ ਉਹ ਲਿਖਿਆ ਤਾਂ ਉੱਥੇ ਗਏ ਤੇ।
ਦੀਨਾ ਸਾਹਿਬ।
ਹਾਂ, ਦੀਨਾ, ਹਾਂਜੀ, ਉੱਥੇ ਗਏ ਕਾਂਗਾ, ਦੀਨਾ ਕਾਂਗੜ।
ਅੱਛਾ ਅੱਛਾ ਅੱਛਾ, ਦੀਨਾ ਕਾਂਗੜ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਕਿੰਨੀ ਕੁ ਵੇਵ ਲੱਗਦੀ ਹੈ ਫਿਰ ਭਾਈ ਸਰਬਜੀਤ ਸਿੰਘ ਦੀ ਫਰੀਦਕੋਟ ਇਲਾਕੇ ਦੇ ਵਿੱਚ?
ਫੁੱਲ ਹੈ ਜੀ, ਉਹ ਤਾਂ ਜਿੱਤ ਗਿਆ।
ਅੱਛਾ ਅੱਛਾ, ਹਾਂਜੀ।
ਉਹਦੀ ਗੱਲ ਸੁਣ ਲਓ ਮੇਰੀ, ਉਹ ਤੇ ਕੰਮ ਦੀ ਕਿਆ ਉਮੀਦ ਰੱਖਣੀ ਹੈ? ਉਹਨਾਂ ਦਾ ਕੰਮ ਸਾਡਾ 40 ਸਾਲ ਪਹਿਲਾਂ ਕਰਤੇ ਆ। ਜੋ ਸਰਬਜੀਤ ਨੇ ਆਪਾਂ ਕੰਮ ਕਹਿੰਦੇ ਆ, ਅੱਜ ਤੱਕ ਲੀਡਰਾਂ ਦਾ ਕਿੰਨਾ ਕਰਿਆ ਨਹੀਂ। ਉਹ ਤਾਂ 40 ਸਾਲ ਪਹਿਲਾਂ ਉਹਨਾਂ ਦਾ ਡੈਡੀ ਕਰ ਗਿਆ, ਸਰਦਾਰ ਬੇਅੰਤ ਸਿੰਘ ਜੀ, ਸਤਵੰਤ ਸਿੰਘ ਜੀ, ਕੇਹਰ ਸਿੰਘ ਜੀ, ਉਹ ਤਾਂ ਪਹਿਲਾਂ ਹੀ ਕਰ ਗਏ।
ਉਹਨਾਂ ਦਾ ਸਿਰ ਵੀ ਗਿਰੀ ਵੀ ਪੱਗ ਸਿਰ ਤੇ ਰੱਖਤੀ, ਉਹਨਾਂ ਨੇ ਫੁੱਲ ਕੰਮ ਕਰੇ, ਉਹਨਾਂ ਤੇ ਫੁੱਲ ਉਮੀਦ ਹੈ।
ਅੱਛਾ, ਇੱਥੇ ਆਏ ਸੀ ਭਾਈ ਸਰਬਜੀਤ ਸਿੰਘ ਖਾਲਸਾ ਕੌਮੀ ਇਨਸਾਫ਼ ਮੋਰਚੇ 'ਚ?
ਆਉਂਦੇ ਰਹੇ ਪਹਿਲਾਂ।
ਅੱਛਾ, ਪਹਿਲਾਂ ਆਉਂਦੇ ਰਹੇ।
ਹਾਂਜੀ ਹਾਂਜੀ, ਉਹ ਪਹਿਲਾਂ
ਅੱਛਾ
ਜਦੋਂ ਸ਼ੁਰੂ ਸ਼ੁਰੂ 'ਚ ਮੋਰਚਾ ਲੱਗਿਆ, ਉਸ ਤੋਂ ਬਾਅਦ ਨਹੀਂ ਆਏ ਹੈਗੇ।
ਸ਼ੁਰੂ ਸ਼ੁਰੂ ਚ
ਅੱਛਾ ਅੱਛਾ।
ਹਾਂ, ਸ਼ੁਰੂ ਸ਼ੁਰੂ 'ਚ ਮੋਰਚਾ ਲੱਗਿਆ, 2 ਜਾਂ 3 ਵਾਰ ਆਏ ਨੇ ਬਸ, ਪਹਿਲਾਂ ਪਹਿਲਾਂ ਆਉਂਦੇ ਰਹੇ ਨੇ।
ਪਹਿਲਾਂ ਪਹਿਲਾਂ ਆਉਂਦੇ ਰਹੇ।
ਹਾਂ,
ਲੱਗਦਾ ਫਿਰ ਪੰਜਾਬ ਦੀ ਆਵਾਜ਼ ਬਣਨਗੇ ਇਹ, ਪੰਜਾਬ ਦੇ ਮੁੱਦੇ ਨੇ, ਪਾਣੀਆਂ ਦੇ ਮੁੱਦੇ, ਆਪਣੀ ਆਪਾਂ ਚੰਡੀਗੜ੍ਹ ਮੋਹਾਲੀ ਦੀ ਹੱਦ ਤੇ ਬੈਠੇ ਆ, ਰਾਜਧਾਨੀ ਦਾ ਮੁੱਦਾ, ਠੀਕ ਆ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ, ਉਹ ਆਵਾਜ਼ ਬੁਲੰਦ ਹੋਊਗੀ ਆਉਣ ਵਾਲੇ ਸਮੇਂ 'ਚ?
ਹੋਊਗੀ ਜੀ, ਹੋਊਗੀ, ਦੇਖੋ ਪ੍ਰਮਾਤਮਾ ਹੀ ਕਰੂਗਾ। ਹੁਣ ਤਾਂ ਰੱਬ ਦੇ ਡੋਰੀਆਂ ਜੀ, ਅਸੀਂ ਤਾਂ ਭੁੱਲੇ ਭਟਕੇ ਹੀ ਫਿਰਦੇ, ਸਾਡੀ ਕੌਮ ਕਿੱਧਰ ਨੂੰ ਜਾਵੇ ਦੱਸੋ ਕਿ ਨਹੀਂ, ਕਿਆ ਕਰ ਸਕਦੇ ਹਾਂ ਹਨਾ, ਦੇਖਦੇ ਹਾਂ।
ਅੱਛਾ, ਇੱਕ ਗੱਲ, ਅਸੀਂ ਇੱਥੇ ਆ ਰਹੇ ਸੀਗੇ, ਖਟਕਦੀ ਹੈ ਇਹ ਗੱਲ ਕਿ ਕਾਫੀ ਟੈਂਟਾਂ ਨੂੰ ਤਾਲੇ ਲੱਗੇ ਨੇ, ਉਸ ਕਿਸਮ ਦਾ ਹੰਗਾਰਾ ਨਹੀਂ ਹੈ, ਜਾਂ ਚੋਣਾਂ 'ਚ ਬਿਜ਼ੀ ਹੋ ਗਏ ਜਿਹੜੇ?
ਚੋਣਾਂ 'ਚ ਬਿਜੀ ਹੋਏ ਪਏ ਆ, ਚੋਣਾਂ 'ਚ ਬਿਜੀ ਹੋਏ ਪਏ ਲੋਕ।
ਹਾਂ,
ਹਾਂਜੀ,
ਨਹੀਂ ਹੈ ਸਾਰੇ ਇੱਥੇ ਨੇ, ਸਿਰਫ ਆਪਣਾ ਹਰੇਕ ਕਿਸੇ ਦੇ ਪਿੰਡ ਦੀ ਜੋ ਤੁਹਾਨੂੰ ਪਤਾ 1 ਤਰੀਕ ਨੂੰ ਚੋਣਾਂ ਹੋਣੀਆਂ ਨੇ, ਸੋ
ਹਾਂਜੀ।
ਇੱਕ ਪਨੀਰੀਆਂ ਪਨੂਰੀਆਂ ਬੀਜਦੇ ਲੋਕ।
ਪਨੀਰੀਆਂ ਬੀਜ ਰਹੇ ਨੇਗੇ ਜੀ, ਜ਼ਿਮੀਂਦਾਰਾਂ ਨਾਲ ਸੰਬੰਧਿਤ ਨੇਗੇ, ਉਸ ਕਰਕੇ ਉਹ ਆਪਣਾ ਟੈਂਟ ਨੂੰ ਜਾਂਦਾ ਜੁੰਦਾ ਲਾ ਕੇ ਗਏ ਹੋਏ ਨੇਗੇ। ਕੋਈ ਗੱਲ ਨਹੀਂ, 1-2 ਤਰੀਕ ਤੋਂ ਬਾਅਦ ਆ ਜਾਣਗੇ ਸਾਰੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਚਲੋ ਮੰਨ ਕੇ ਚੱਲੇ ਕਿ ਦੁਬਾਰਾ ਕੌਮੀ ਇਨਸਾਫ਼ ਮੋਰਚਾ ਫਿਰ ਭਖੂਗਾ।
ਹਾਂਜੀ ਹਾਂ।
ਹਾਂ ਬਿਲਕੁਲ ਭਖੂਗਾ, ਹਾਂ ਹਾਂ, ਇਹ 'ਚ ਕੋਈ ਸ਼ੱਕ ਨਹੀਂਗਾ।
ਚਮਕੌਰ ਸਾਹਿਬ ਕਿੰਨੇ ਤੇ ਜੀ?
ਹਾਂਜੀ।
ਚਮਕੌਰ ਸਾਹਿਬ ਕਿੰਨੇ ਤੇ? ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਮਕੌਰ ਸਾਹਿਬ ਕਿੰਨੇ ਤੇ? 40 ਤੇ।
40 ਤੋਂ।
ਉਰੇ ਦਾ 40 ਤੇ ਵੱਧ ਹੈ।
ਹਾਂਜੀ।
ਐਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਉਰੇ ਸਿਉਣ ਆਏ ਹੀਰੇ ਬੈਠੇ ਜਿੰਨੇ ਬੈਠੇ ਆ, ਚੜ੍ਹਦੀ ਕਲਾ 'ਚ ਹੈ ਜਿੰਨੇ ਵੀ ਬੈਠੇ ਆ।
ਚੜ੍ਹਦੀ ਕਲਾ 'ਚ ਨੇ ਸਾਰੇ।
ਮੈਂ ਕਿਹਾ 1.25 ਲੱਖ ਲੱਖ ਲੜਨੇ ਵਾਲੇ ਬੈਠੇ ਆ, ਯੋਧੇ ਹੀ ਬੈਠੇ ਆ।
ਠੀਕ ਹੈ,
ਇੱਕ ਇੱਕ ਬੰਦਾ 1.25 ਲੱਖ ਨਾਲ ਲੜੂਗਾ, ਹਰ ਇੱਕ ਬੰਦੇ ਨੂੰ ਤੁਸੀਂ 1.25 ਲੱਖ ਨਾਲ ਗੁਣਾ ਕਰੇ ਕਰੋ।
ਠੀਕ ਹੈ,
ਹਾਂਜੀ, ਉਰੇ ਤਾਲੇ ਬੰਦ ਕਰਨੇ ਦਾ ਸਵਾਲ ਨਹੀਂ ਕਰਨਾ ਹੈਗਾ ਬਿਲਕੁਲ ਵੀ। ਚਮਕੌਰ ਸਾਹਿਬ ਦਾ ਇਤਿਹਾਸ ਪੜ੍ਹ ਲਓ, ਸਾਡਾ ਪਿਛਲਾ ਇਤਿਹਾਸ ਸਾਰੇ ਬੰਦੇ ਪੜ੍ਹ ਲਓ, ਜਿੰਨੇ ਵੀ ਲੀਡਰ ਹੈ ਸਾਰਾ ਪਿਛਲਾ ਇਤਿਹਾਸ ਪੜ੍ਹ ਲਓ, ਫੇਰ ਸਾਡੇ ਨਾਲ ਗੱਲ ਕਰਿਓ। ਠੀਕ ਹੈ, ਤੁਸੀਂ ਵੀ ਪੜ੍ਹੋ।
ਠੀਕ ਹੈ ਜੀ, ਠੀਕ।
ਹਾਂ
ਹਾਂ। ਅੱਛਾ ਬਾਬਾ ਜੀ, ਆਪਣਾ ਕੀ ਨਾਮ ਹੈ ਜੀ?
ਹਾਂ,
ਮੇਰਾ ਨਾਮ ਅਜੈਬ ਸਿੰਘ ਹੈ।
ਕਿਹੜੇ ਕਿਹੜੇ ਪਿੰਡੋਂ ਆਏ ਤੁਸੀਂ?
ਮੇਰਾ ਪਿੰਡ ਮੱਲੇ ਵਾਲਾ ਹੈ, ਨਾਭਾ, ਜ਼ਿਲ੍ਹਾ ਪਟਿਆਲਾ।
ਤੁਸੀਂ ਕਾਫੀ ਚੋਣਾਂ ਵੇਖੀਆਂ ਹੋਣਗੀਆਂ ਆਪਣੇ ਹਨਾ ਜ਼ਿੰਦਗੀ ਦੇ ਵਿੱਚ, ਇਸ ਵਾਰ ਚੋਣਾਂ 'ਚ ਪਹਿਲਾਂ ਨਾਲੋਂ ਕੁਝ ਵੱਖਰਾ ਲੱਗ ਰਿਹਾ? ਇਸ ਵਾਰ ਜਦੋਂ ਜੋ ਪੰਥਕ ਲੀਡਰ ਖੜੇ ਹੋਏ ਨੇ, ਕੋਈ ਲੱਗਦਾ ਕਿ ਪੰਜਾਬ ਦੀ ਗੱਲ ਹੋਰ ਬਿਹਤਰ ਤਰੀਕੇ ਨਾਲ ਉੱਠ ਸਕਦੀ ਹੈ?
ਜਿਹੜੀ ਤਾਂ ਹੈਗੀ ਮੇਰੀ ਗੱਲ ਪਹਿਲਾਂ ਪਾਰਟੀਆਂ ਦੀ, ਉਹਨਾਂ ਦੀ ਤਾਂ ਨਹੀਂ ਹੈਗੀ ਕੋਈ ਗੱਲਬਾਤ ਚੱਲਦੀ ਪਿੰਡਾਂ 'ਚ। ਜਿਹੜੇ ਹੁਣ ਨਵੇਂ ਉੱਠਦੇ ਨੇ ਉਹਨਾਂ ਦੇ ਲੋਕ ਆਸ ਰੱਖਦੇ ਨੇ ਵੀ ਇਹ ਕੁਛ ਕਰਨਗੇ।
ਨਵੇਂ।
ਪਹਿਲਾਂ ਚਾਰੇ ਪੰਜੇ ਪਾਰਟੀਆਂ ਦੇਖ ਲਈਆਂ, ਉਹਨਾਂ ਕਰ ਇੱਕ ਮੈਂ ਹੁਣ ਆਪਦਾ ਵੋਟਾਂ ਵੋਟਾਂ ਦਾ ਛੱਡ ਕੇ ਆਇਆ ਵੀ ਕਿਹਨੂੰ ਪਾਈਏ ਵੋਟ, ਸਾਡੇ ਕੋਈ ਇਹੋ ਜਿਹਾ ਲੀਡਰ ਖੜਾ ਨਹੀਂ ਹੈਗਾ।
ਕਿਹੜਾ ਹਲਕਾ ਕਿਹੜਾ ਪੈਂਦਾ ਫਿਰ?
ਪਟਿਆਲਾ।
ਅੱਛਾ ਅੱਛਾ,
ਹਾਂ, ਉਹ ਸਾਰੇ ਦੇਖੇ ਵੇ ਨੇ, ਜਿਹੜੇ ਕੋਈ ਨਵਾਂ ਹੈ ਨਹੀਂ, ਸਾਰੀਆਂ ਪਾਰਟੀਆਂ ਦੇਖੇ ਵੇ ਨੇ ਸਾਡੀਆਂ। ਹਾਂ, ਜੇ ਉਹ ਸਰਬਜੀਤ ਔਰ ਉਹਦਾ ਹੁੰਦੇ ਮਤਲਬ ਅੰਮ੍ਰਿਤਪਾਲ ਵਾਲੇ, ਫਿਰ ਅਸੀਂ ਵਿੱਚ ਤੇ ਨਾਲ ਮੈਦਾਨ ਦੇ ਵਿੱਚ ਤੇ ਉਹਨਾਂ ਦੇ ਨਾਲ ਤੇ।
ਠੀਕ।
ਇਹ ਉਹਨਾਂ ਪਾਰਟੀਆਂ ਦੇ ਉਹ ਜਿਹੜੇ ਨਵੇਂ ਹੁਣ ਮੁੰਡੇ ਹੀਰੇ ਉੱਠਦੇ ਨੇ, ਉਹ ਕੁਛ ਕਰ ਸਕਦੇ ਨੇ, ਫਿਰ ਕੌਮ ਸੁਧਰ ਜੂ। ਨਹੀਂ ਜਿਹੜੇ ਪੁਰਾਣੇ ਲੀਡਰ ਨੇ, ਇਹਨਾਂ ਨਾਲ ਕੌਮ ਨਹੀਂ ਸੁਧਰਦੀ, ਇਹ ਨਹੀਂ ਸੁਧਾਰ ਸਕਦੇ ਕੌਮ ਨੂੰ।
ਤਾਂ ਕੌਮੀ ਇਨਸਾਫ ਮੋਰਚੇ 'ਚ ਬੈਠ ਕੇ ਆਪਾਂ ਗੱਲਬਾਤ ਕਰੀ ਆ, ਸਾਰਿਆਂ ਦੇ ਇਹੀ ਆਸ ਆ ਕਿ ਜਿਹੜੇ ਆ ਪੰਜਾਬ ਦੇ ਮੁੱਦੇ ਉੱਠਣੇ ਚਾਹੀਦੇ ਆ। ਕੌਮੀ ਇਨਸਾਫ ਮੋਰਚੇ ਤੇ ਜਿਹੜੀ ਸਭ ਤੋਂ ਮੇਨ ਮੰਗ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ, ਕਿ ਉਸ ਲਈ ਆਵਾਜ਼ ਜ਼ਰੂਰ ਬੁਲੰਦ ਕਰਨ ਜਿੰਨੀਆਂ ਵੀ ਪਾਰਟੀਆਂ ਨੇ, ਜਿੰਨੀਆਂ ਵੀ ਲੀਡਰ ਨੇ। ਹਾਂਜੀ ਹਾਂਜੀ।
ਸਾਡੇ ਨਾਲ ਦਰਅਸਲ ਮੋਰਚੇ 'ਚੋਂ ਹੀ ਦੋ ਤਿੰਨ ਬੰਦੇ ਖੁਦ ਇਲੈਕਸ਼ਨ 'ਚ ਖੜੇ ਨੇਗੇ।
ਜੀ।
ਗੁਰਦਾਸਪੁਰ ਤੋਂ ਗੁਰਿੰਦਰ ਸਿੰਘ ਬਾਜਵਾ ਖੜੇ ਨੇਗੇ ਤੇ ਇੱਕ ਡਾਕਟਰ ਰੀਤੂ ਹੈ ਚੰਡੀਗੜ੍ਹ ਤੋਂ, BSP ਵੱਲੋਂ ਉਹ ਖੜੀ ਹੈ।
ਜੀ। ਹੂੰ ਹੂੰ।
ਤੇ ਹੋਰ ਮੋਰਚੇ 'ਚੋਂ ਭਲਾ ਕੌਣ ਕੌਣ ਖੜੇ ਨੇ? ਹਾਂ, ਲਖਬੀਰ ਸਿੰਘ ਕੋਟਲਾ, ਉਹ ਵੀ ਮੋਰਚੇ 'ਚੋਂ ਹੈ, ਚੰਡੀਗੜ੍ਹ, ਜਿਹੜਾ ਚੰਡੀਗੜ੍ਹ 'ਚੋਂ ਖੜਿਆ ਹੈਗਾ।
ਅੱਛਾ। ਹੂੰ ਹੂੰ
ਸੋ ਸਾਡੇ ਕਈ ਯਾਨੀ ਕਿ ਜਿਹੜੇ ਇੱਥੋਂ ਦੇ ਸੰਬੰਧਿਤ ਨੇਗੇ, ਉਹ ਕਈ ਖੜੇ ਨੇਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਹੂੰ ਹੂੰ। ਠੀਕ ਹੈ, ਠੀਕ ਹੈ।
ਅਸੀਂ ਨਾ ਉਹਨਾਂ ਨੂੰ ਮਨਾ ਕਰਿਆ, ਨਾ ਉਹਨਾਂ ਨੂੰ ਐਂ ਕਿਹਾ ਵੀ ਤੁਸੀਂ ਖੜੋ, ਤੁਹਾਡੀ ਖੁਸ਼ੀ ਹੈ, ਅਸੀਂ ਕਿਹਨੂੰ ਰੋਕ ਥੋੜ੍ਹ ਸਕਦੇ ਹਾਂ।
ਅੱਛਾ। ਹਾਂ ਹਾਂ।
ਪਰ ਅਸੀਂ ਲਗਾਤਾਰ ਉਰੇ ਬੈਠੇ ਹਾਂ ਔਰ ਬੈਠੇ ਰਹੂੰਗੇ, ਜਾਂਦੇ ਨਹੀਂ, ਮਰ ਜੂਗੇ, ਜਾਂਦੇ ਨਹੀਂ ਉਰੇ ਤੇ।
ਠੀਕ ਠੀਕ ਹੈ।
ਆਹ ਸੁਣ ਲੈ ਗੱਲ, ਮਰੇ ਵੇ ਜਾਉਂਗੇ, ਜਿਉਂਦੇ ਨਹੀਂ ਜਾਂਦੇ। ਇਹ ਆ ਫਿਰ ਹਵਾਰਾ ਸਾਹਿਬ ਨੂੰ ਗੈਲ ਲੈ ਕੇ ਜਾਉਂਗੇ, ਠੀਕ ਹੈ।
ਅੱਛਾ
ਇਹ ਮੇਰਾ ਸੁਨੇਹਾ ਦੇ ਦਿਓ ਸਾਰਿਆਂ ਨੂੰ, ਜਿਨ੍ਹਾਂ ਦੀਆਂ ਨਹੀਂ ਜ਼ਮੀਨਾਂ ਜਾਗਦੀਆਂ ਉਹ ਘਰਾਂ ਬਹਿ ਜਾਓ।
ਜੀ।
ਜਿੱਦਣ ਮਰਦਾ ਨਾ ਬੰਦਾ ਉਦਣ ਪਤਾ ਲੱਗਣਾ।
ਹੂੰ
ਉਂਝ ਐਕਸੀਡੈਂਟ ਹੋ ਕੇ ਮਰ ਕੇ ਗਿਆ, ਕੋਈ ਫਾਇਦਾ? ਪਤਾ ਤਾਂ ਲੱਗੂਗਾ ਵੀ ਹਾਂ ਕੋਈ ਕੁਰਬਾਨੀ ਕਰਕੇ ਮਰੇ ਆ। ਉਰੇ ਬੈਠੇ ਮੋਰਚੇ 'ਚ ਅੱਜ ਮੌਤ ਆ ਜਾਵੇ, ਕੋਈ ਡਰ ਨਹੀਂ ਆਪਾਂ ਨੂੰ ਹੈਗਾ। ਅਸੀਂ ਕਿਹੜਾ ਕੋਈ ਠੱਗੀ ਮਾਰਨੀ, ਕੋਈ ਚੋਰੀ ਕਰਨੀ, ਉਰੇ ਸੱਚ ਖਾਤਰ ਬੈਠੇ ਆ।
ਜੀ
ਉਹਨਾਂ ਨੇ ਐਡੇ ਐਡੀਆਂ ਕੁਰਬਾਨੀਆਂ ਕਰੀਆਂ, 32 32 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ। ਅਸੀਂ ਉਰੇ ਆ ਨਹੀਂ ਸਕਦੇ? ਮੇਰੀ ਪੋਤੀ ਦੀਆਂ ਰਿਪੋਰਟਾਂ ਚੈੱਕ ਕਰੋ, ਉਹਨੂੰ ਮਤਲਬ ਕਿਡਨੀਆਂ 'ਚ ਪ੍ਰੋਬਲਮ ਆ ਗਈ।
ਜੀ। ਅੱਛਾ ਜੀ।
PGI ਦੇ ਟੈਸਟ ਹੈ, ਹੋਰ ਡਾਕਟਰਾਂ ਦੇ ਵੀ ਰੋਪੜ ਦੇ, ਤੁਹਾਨੂੰ ਮੈਂ ਦਿਖਾ ਦਿੰਨਾ। ਉਰੇ ਆਉਣ 'ਚ ਜਿਉਂਦੇ ਸਿੰਘ ਸ਼ਹੀਦ ਹੈ, ਉਹ ਕੁੜੀ ਦੀ ਅੱਜ ਕਿਡਨੀਆਂ ਬਿਲਕੁਲ ਸਹੀ ਹੋ ਗਈਆਂ। ਮੈਨੂੰ ਮੇਰੇ ਖਾਤਰ ਤਾਂ ਇਹ ਰੱਬ ਹੈ। ਜਿਉਂਦੇ ਸਿੰਘ ਸ਼ਹੀਦ ਹੈ, ਪਾਠ ਕਰਦੇ 24 ਘੰਟੇ ਜੇਲ੍ਹਾਂ 'ਚ। ਜਿਹੜਾ ਬੰਦਾ ਕਿਸੇ ਮੁਸੀਬਤ 'ਚ ਫਸ ਜਾਂਦਾ ਨਾ, ਉਹ ਰੱਬ ਨੂੰ ਬਹੁਤ ਯਾਦ ਕਰਦਾ ਏ, ਉਹਦੇ ਰੱਬ ਯਾਦ ਹੁੰਦਾ। ਉਹ ਜੇਲ੍ਹਾਂ 'ਚ ਬੈਠੇ ਰੱਬ ਨੂੰ ਮੰਨਣ ਵਾਲੇ ਪਾਠ ਕਰਦੇ ਆ। ਮੇਰੀ ਪੋਤੀ ਠੀਕ ਹੋ ਗਈ, ਮੈਨੂੰ ਹੋਰ ਕਿਆ ਚਾਹੀਦਾ? ਮੇਰੇ ਕਾਰਜ ਲੋਟ ਹੋ ਗਏ, ਗਾਰੰਟੀ ਹੈ, ਮੈਂ ਰਿਪੋਰਟਾਂ ਦਊਂਗਾ ਤੁਹਾਨੂੰ, ਕਿਤੇ ਟੈਸਟ ਕਰਾ ਲਿਓ। ਉਰੇ ਆਓ, ਊਂ ਪਖੰਡੀ ਸਾਧਾਂ ਕੋਲ ਘੁੰਮੀ ਜਾਓਗੇ। ਇਹਦੇ ਬੜੇ ਸਭ ਤੋਂ ਬੜੇ ਸਿੰਘ ਸ਼ਹੀਦ ਆ, ਗੁਰੂ ਗ੍ਰੰਥ ਸਾਹਿਬ ਉਰੇ ਬੈਠੇ ਆ।
ਜੀ, ਚਲੋ ਅੱਛੀ ਗੱਲ ਹੈ ਕਿ ਤੁਹਾਡੇ
ਹਾਂ, ਤੁਸੀਂ ਕਹੀ ਜਾਂਦੇ ਉਰੇ, ਤੁਸੀਂ ਕਹਿੰਦੇ ਉਰੇ ਤਾਲੇ ਲੱਗੇ, ਮੈਂ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਹੈ। ਤੁਸੀਂ ਆਹ ਗੱਲ ਕਿਹਾ ਕਿ ਉਰੇ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਹੈ, ਲੰਗਰ ਚੱਲਦੇ ਆ, ਚਾਹ ਪੀਓ, ਲੱਸੀ ਪੀਓ, ਰੋਟੀ ਖਾਓ, ਦੱਸੋ ਕਿਆ ਖਾਣਾ। ਉਰੇ ਰੱਬ ਬੈਠਿਆ, ਰੱਬ ਵਸ ਰਿਹਾ।
ਠੀਕ ਹੈ ਜੀ। ਚਲੋ ਇੱਕ ਤੁਹਾਡੀ ਆਬਜ਼ਰਵੇਸ਼ਨ ਹੈ, ਇੱਕ ਸਾਡੇ ਇੱਕ ਆਬਜ਼ਰਵੇਸ਼ਨ ਆ।